ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪਲੇਨ ਸੂਟ ਉੱਪਰ ਲੈਸਿਸ ਲਗਾ ਕੇ ਸੂਟ ਬਣਾਉਣਾ। ਸਭ ਤੋਂ ਪਹਿਲਾਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲੈਣੇ ਆ, ਠੀਕ ਹੈ ਜੀ। ਤੇ ਇਹ ਵੀਡੀਓ ਤੁਸੀਂ ਮੇਰੀ ਪੂਰੀ ਜ਼ਰੂਰ ਦੇਖਣੀ ਤਾਂ ਕਿ ਤੁਸੀਂ ਪੂਰਾ ਡਿਜ਼ਾਈਨ ਸਹੀ ਤਰੀਕੇ ਨਾਲ ਬਣਾ ਸਕੋ। ਇਹ ਆਪਾਂ ਨੇ ਚਾਰ ਸੌ ਦਾ ਸੂਟ ਲਿਆ ਹੈ ਤੇ ਉਹਦੇ ਉੱਪਰ ਆਪਾਂ ਲੇਸਸ ਲਗਾ ਕੇ ਡਿਜ਼ਾਈਨ ਬਣਾਉਣੇ ਆ। ਸਭ ਤੋਂ ਪਹਿਲਾਂ ਜਿੱਥੋਂ ਤੱਕ ਆਪਾਂ ਨੇ ਲੈਂਥ ਰੱਖਣੀ ਹੈ, ਉੱਥੇ ਆਪਾਂ ਨੇ ਨਿਸ਼ਾਨ ਲਗਾ ਕੇ ਤੇ ਇਹ ਲੇਸ ਨੀਚੇ ਲਗਾ ਲੈਣੀ ਆ, ਠੀਕ ਹੈ। ਆਪਾਂ ਸਭ ਤੋਂ ਪਹਿਲਾਂ ਨੀਚੇ ਜਿਹੜੀਆਂ ਦੋ ਲਾਈਨਾਂ ਲਗਾਉਣੀਆਂ ਆਪਾਂ ਨੂੰ ਲੈਂਥ ਦੇ ਹਿਸਾਬ ਨਾਲ, ਉਹ ਲਗਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਉੱਪਰਲੀ ਕਲੀਆਂ ਪਾਵਾਂਗੇ, ਇਹਦੀਆਂ ਪ੍ਰਿੰਸ ਕੱਟ ਕਲੀ ਬਣਾਵਾਂਗੇ। ਤੇ ਇਹ ਆਪਾਂ ਤੁਹਾਨੂੰ ਬਹੁਤ ਹੀ ਈਜੀ ਜਿਹਾ ਡਿਜ਼ਾਈਨ ਦੱਸਾਂਗੇ ਤੇ ਇਹਦੀ ਬਣ ਕੇ ਤੁਹਾਨੂੰ ਲੁੱਕ ਬਹੁਤ ਹੀ ਸੋਹਣੀ ਬਣਦੀ ਹੈ। ਤੇ ਤੁਸੀਂ ਮੇਰੀ ਐਂਡ ਤੱਕ ਵੀਡੀਓ ਜ਼ਰੂਰ ਦੇਖਣੀ ਤੇ ਬਹੁਤ ਹੀ ਈਜੀ ਜਿਹਾ ਡਿਜ਼ਾਈਨ ਆ। ਹਰ ਕੋਈ ਭੈਣ ਆਪਣੇ ਪਲੇਨ ਸੂਟ ਲੈ ਕੇ ਤੁਸੀਂ ਘਰੇ ਤਿਆਰ ਕਰ ਸਕਦੇ ਆ। ਤੇ ਇਹ ਆਪਾਂ ਨੇ ਜਿਹੜਾ ਸੂਟ ਹੈ ਚਾਰ ਸੌ ਦਾ ਲਿਆ ਤੇ ਆਪਾਂ ਉਹਨੇ ਨੂੰ ਲਾਈਸਾਂ ਲਗਾ ਕੇ ਆਪਾਂ ਮਹਿੰਗਾ ਜਿਹਾ ਸੋਹਣਾ ਜਿਹਾ ਸੂਟ, ਡਿਜ਼ਾਈਨਰ ਸੂਟ ਤਿਆਰ ਕਰਾਂਗੇ। ਤੇ ਆਪਾਂ ਨੇ ਇਹ ਵਿਚਕਾਰ ਥੋੜ੍ਹੀ ਜਿਹੀ ਚੌੜੀ ਵਾਲੀ ਲੈਸ ਲਗਾਈ ਹੈ ਤੇ ਸਾਈਡ 'ਤੇ ਆਪਾਂ ਜਿਗ ਜੈਗ ਵਾਲੀ ਮਲਟੀ ਸ਼ੇਡ ਜਿਹੜੀ ਹੈ ਉਹ ਹੈਗੀ ਆ, ਤਿੱਲੇ ਵਾਲੀ ਲੈਸ ਹੈ ਸਾਈਡ 'ਤੇ ਵੀ। ਤੇ ਇਹ ਸਿਲਕੀ ਸੂਟ ਉੱਪਰ ਆਪਾਂ ਕਾਟਨ ਦੀ ਲੈਸ ਨਹੀਂ ਲਗਾਈ, ਇਹ ਤਿੱਲੇ ਵਾਲੀਆਂ ਲੈਸਾਂ ਹੈ, ਠੀਕ ਹੈ ਜੀ। ਤੇ ਇੱਦਾਂ ਆਪਾਂ ਦੋ ਲਾਈਨਾਂ ਲਗਾ ਲਈਆਂ। ਹੁਣ ਆਪਾਂ ਇਹਦੇ ਉੱਪਰ ਇੱਕ ਹੋਰ ਨਿਸ਼ਾਨ ਲਗਾ ਲਾਂਗੇ ਇੰਚ ਇੰਚ ਦਾ ਇੱਥੋਂ ਆਪਾਂ ਸਾਰਾ। ਤੇ ਇਹ ਆਪਾਂ ਜਿਹੜੀ ਲਾਈਨ ਲਗਾਉਣੀ ਹੈ, ਇਹ ਆਪਾਂ ਸਾਰਾ ਬਾਅਦ ਚ ਲਗਾਵਾਂਗੇ ਲੈਸ। ਇੱਥੇ ਪਹਿਲਾਂ ਆਪਾਂ ਕਲੀਆਂ ਪਾ ਕੇ ਲਿਆਵਾਂਗੇ ਉੱਪਰੋਂ, ਤੇ ਤਾਂ ਕਿ ਆਪਾਂ ਇਸ ਲਾਈਨ ਦੇ ਨੀਚੇ ਕਲੀ ਜਿਹੜੀ ਨਾਲ ਦੀ ਲੈਸ ਹੇਠਾਂ ਦੇ ਦਾਂਗੇ, ਠੀਕ ਹੈ। ਹੁਣ ਆਪਾਂ ਉੱਪਰੋਂ ਲਾਈਨਿੰਗ ਵਾਲਾ ਸੂਟ ਆ ਸੈੱਟ ਕਰਕੇ ਰੱਖ ਲਿਆ ਤੇ ਇੱਥੋਂ ਆਪਾਂ ਇਹਦੇ ਵਿੱਚ ਕੱਪੜਾ ਦੇ ਸੌਰੀ ਕਲੀ ਦੇਵਾਂਗੇ। ਤੇ ਇਹ ਆਪਾਂ ਸਾਰਾ ਮਿਣ ਕੇ ਘੇਰੇ ਦਾ ਨਿਸ਼ਾਨ ਲਾ ਲੈਣਾ, ਠੀਕ ਹੈ। ਤੇ ਹੁਣ ਆਪਾਂ ਇੱਥੋਂ ਇਹ ਆਪਣਾ ਹੈਗਾ ਗਲਾ ਜਿਹੜਾ ਜਾਣਾ ਸੈਂਟਰ 'ਚ, ਇੱਧਰਲੀ ਸਾਈਡ ਦੋਨੇ ਸਾਈਡਾਂ 'ਤੇ ਆਪਾਂ ਲੈਸ ਜਿਹੜੀ ਲਾਵਾਂਗੇ। ਜਿਹੜੀ ਆਪਣੀ ਪਲੇਟ ਆ ਸਾਈਡ ਵਾਲੀ, ਉਹਦੇ ਆਪਾਂ ਉੱਪਰਲੀ ਸਾਈਡ ਰੱਖਾਂਗੇ ਤੇ ਨੀਚੇ ਵਾਲੀ ਸਾਈਡ ਵੀ ਲਗਾ ਸਕਦੇ ਹਾਂ ਤੇ ਉੱਪਰਲੀ ਵੀ। ਤੇ ਇਹ ਆਪਾਂ ਉੱਪਰਲੀ ਸਾਈਡ ਦੀ ਰੱਖ ਕੇ ਲਿਆਵਾਂਗੇ ਕਿਉਂਕਿ ਇਹਨਾਂ ਦੀ ਪਲੇਟ ਜ਼ਿਆਦਾ ਨੀਵੀਆਂ ਨਹੀਂ ਗੀਆਂ। ਤੇ ਇੱਦਾਂ ਆਪਾਂ ਲਿਆ ਕੇ ਤੇ ਇਹ ਜਿਹੜੀ ਪਲੇਟ ਹੈ ਇਹਨੂੰ ਪਰੇ ਪਰਲੀ ਸਾਈਡ ਨੂੰ ਕੱਪੜੇ ਨੂੰ ਕਰਕੇ ਤੇ ਇਹਦੇ ਨਾਲ ਨਾਲ ਦੀ ਆਪਾਂ ਨੇ ਇੱਧਰ ਦੀ ਲੈ ਕੇ ਆਉਣੀ ਹੈ। ਤੇ ਆਪਾਂ ਇਹ ਪਲੇਟਾਂ ਕੋਲੋਂ ਆਪਣਾ ਜਿਹੜਾ ਨਿਸ਼ਾਨ ਆ ਜਿੰਨਾ, ਉੱਥੋਂ ਆਪਾਂ ਅੱਗੇ ਅੱਧਾ ਇੰਚ ਵਧਾ ਕੇ ਲਗਾ ਕੇ ਤੇ ਨੀਚੇ ਘੇਰੇ ਤੱਕ ਅੱਧਾ ਇੰਚ ਹੋਰ ਵਧਾਵਾਂਗੇ। ਨੀਚੋਂ ਆਪਣਾ ਦਸ ਇੰਚ ਹੈ, ਪਲੋਈਆਂ ਕੋਲੋਂ ਆਪਣਾ ਅੱਠ ਇੰਚ ਹੈ, ਠੀਕ ਹੈ। ਇੱਦਾਂ ਆਪਾਂ ਲਗਾ ਕੇ ਸਿੱਧੀ ਲਾਈਨ ਲਗਾ ਕੇ ਆਪਾਂ ਨੇ ਥੋੜ੍ਹਾ ਥੋੜ੍ਹਾ ਆਪਾਂ ਨੇ ਨੀਚੇ ਤੋਂ ਇਸ ਤਰੀਕੇ ਨਾਲ ਨਿਸ਼ਾਨ ਲਗਾ ਲੈਣਾ। ਹੁਣ ਆਪਣੇ ਜਿੱਥੇ ਇਹਦੀ ਲਾਈਨ ਲਾਈ ਹੈ, ਉੱਥੋਂ ਤੱਕ ਆਪਾਂ ਲੈਸ ਕੱਟ ਕਰ ਲੈਣੀ ਹੈ, ਠੀਕ ਹੈ ਜੀ। ਇੱਦਾਂ ਆਪਾਂ ਨੇ ਕੱਟ ਕਰ ਲਈ ਹੈ ਤੇ ਹੁਣ ਆਪਾਂ ਇਹਦੇ ਇੱਧਰਲੀ ਸਾਈਡ ਵੀ ਉਸੇ ਤਰੀਕੇ ਨਾਲ ਹੀ ਜਿਹੜੀ ਨੀਚੇ ਵਾਲੀ ਪਲੋਈ ਉਰਲੀ ਸਾਈਡ ਨੂੰ ਕਰਕੇ ਤੇ ਆਪਾਂ ਇੱਦਾਂ ਇੱਥੋਂ ਰੱਖ ਕੇ ਆਪਾਂ ਇਹ ਜਿਗ ਜੈਗ ਵਾਂਗੂ ਬਣੀ ਹੋਈ ਹੈ, ਇਹ ਆਪਣੀ ਹੈਗੀ ਹੈ ਤਿੱਲੇ ਵਾਲੀ ਹੈ, ਮਲਟੀ ਸ਼ੇਡਡ ਇਹ 'ਚ ਹੈਗਾ ਡਿਜ਼ਾਈਨ ਬਣਿਆ ਹੋਇਆ, ਥਰੈਡ ਲੱਗਾ ਹੋਇਆ ਨਾਲ। ਤੇ ਇਹ ਆਪਣਾ ਇਹਦੇ ਨਾਲ ਨਾਲ ਦੀ ਆਪਾਂ ਨੇ ਜਿੱਥੇ ਜਿੱਥੇ ਆਪਣੀ ਨਿਸ਼ਾਨ ਹੈ ਤੇ ਇੱਦਾਂ ਆਪਾਂ ਰੱਖ ਕੇ ਲੈਸ ਲਾ ਲੈਣੀ ਹੈ। ਤੇ ਲੈਸ ਨੂੰ ਆਪਾਂ ਜ਼ਿਆਦਾ ਖਿੱਚਣਾ ਨਹੀਂ, ਫਿਰ ਆਪਣੇ ਕੱਪੜੇ ਵਿੱਚ ਵਲ ਪੈਣ ਲੱਗ ਜਾਣੇ ਆ। ਹੁਣ ਆਪਾਂ ਇਹ ਲਾਈਨ ਕੋਲੇ ਆ ਗਏ ਹਾਂ ਜਿੱਥੇ ਨਿਸ਼ਾਨ ਲਾਇਆ, ਇੱਥੋਂ ਆਪਾਂ ਕੱਟ ਕਰਤਾ, ਠੀਕ ਹੈ ਜੀ। ਇਹ ਆਪਣੀ ਜਿਹੜੀ ਪ੍ਰਿੰਸ ਕੱਟ ਕਲੀਆਂ ਪੈ ਗਈਆਂ ਦੋਨੇ ਸਾਈਡਾਂ 'ਤੇ, ਠੀਕ ਹੈ ਜੀ। ਹੁਣ ਆਪਾਂ ਇਹ ਜਿਹੜੀ ਇੱਕ ਲਾਈਨ ਜਿਗ ਜੈਗ ਲੈਸ ਵਾਲੀ ਹੋਰ ਲਾਵਾਂਗੇ। ਇੱਦਾਂ ਆਪਾਂ ਦੋ ਵੀ ਲਗਾ ਸਕਦੇ ਹਾਂ, ਪਰ ਇਹ ਆਪਾਂ ਇੱਕ ਵਿਚਾਲੇ ਹੀ ਚੌੜੀ ਲਾ ਕੇ ਤੇ ਇੱਕ ਲੈਸ ਇਹ ਵਾਲੀ ਲਗਾ ਲਾਂਗੇ, ਠੀਕ ਆ। ਹੁਣ ਆਪਣਾ ਘੇਰੇ ਦਾ ਡਿਜ਼ਾਈਨ ਤੇ ਆਪਣੀ ਪ੍ਰਿੰਸ ਕੱਟ ਕਲੀ ਪੈ ਗਈ ਹੈ। ਤੇ ਹੁਣ ਆਪਾਂ ਜਿਹੜਾ ਇਸ ਤੋਂ ਬਾਅਦ ਗਲੇ ਦਾ ਡਿਜ਼ਾਈਨ ਤਿਆਰ ਕਰਾਂਗੇ ਤੇ ਆਪਾਂ ਬਾਜ਼ੂ ਦਾ ਡਿਜ਼ਾਈਨ ਵੀ ਤਿਆਰ ਕਰਨਾ। ਇਹਦੇ ਘੇਰੇ 'ਤੇ ਆਪਾਂ ਨੇ ਇੱਕ ਆਪਾਂ ਨੇ ਜਿਹੜੀ ਪੈਸੇ ਵਾਲੀ ਲੈਸ ਆਉਂਦੀ ਹੈ ਲਟਕਣ ਵਾਲੀ, ਇੱਕ ਤਾਂ ਮੋਤੀਆਂ ਵਾਲੀ ਆਉਂਦੀ ਹੈ, ਉਹ ਵਾਲੀ ਨਹੀਂ, ਜਿਹੜੀ ਪੈਸੇ ਬਣਾ ਵਾਲੀ ਹੁੰਦੀ ਹੈ, ਨੀਚੇ ਨੀਚੇ ਪੈਸੇ ਵਾਂਗੂ ਬਣੇ ਹੁੰਦੇ ਉਹਦੇ, ਤੇ ਉੱਦਾਂ ਵਾਲੀ ਲੈਸ ਨੀਚੇ ਲਗਾਵਾਂਗੇ। ਤੇ ਨਾਲੇ ਆਪਾਂ ਬਾਂਹ 'ਤੇ ਹੁਣ ਆਪਣਾ ਇਹ ਡਿਜ਼ਾਈਨ ਦੇਖ ਸਕਦੇ ਤੁਸੀਂ ਕਿੰਨਾ ਸੋਹਣਾ ਬਣ ਕੇ ਰੈਡੀ ਹੋ ਗਿਆ। ਇਹ ਵਾਲੀ ਲੈਸ ਜਿਹੜੀ ਆਪਾਂ ਨੀਚੇ ਲਗਾਉਣੀ ਹੈ, ਠੀਕ ਹੈ। ਤੇ ਇਹ ਆਪਾਂ ਇੱਥੋਂ ਰੱਖ ਕੇ ਆਪਾਂ ਅੰਡਰਗਰਾਊਂਡ ਇਹਦੀ ਇਸ ਤਰੀਕੇ ਨਾਲ ਸਿਲਾਈ ਲਾ ਲਾਂਗੇ ਤੇ ਇਹ ਆਪਣੀ ਇੱਦਾਂ ਲਾ ਕੇ ਤਿਆਰ ਹੋਊਗੀ। ਹੁਣ ਪਹਿਲਾਂ ਆਪਾਂ ਨੇ ਉੱਪਰੋਂ ਗਲਾ ਤਿਆਰ ਕਰਾਂਗੇ। ਹੁਣ ਆਪਾਂ ਪਹਿਲਾਂ ਗਲਾ ਜੜ ਲੈਣਾ, ਜਿਵੇਂ ਆਪਾਂ ਆਮ ਗਲੇ ਸੂਟਾਂ ਦੇ ਜੜਦੇ ਦੂਸਰੇ, ਠੀਕ ਹੈ। ਇਸ ਤਰੀਕੇ ਆਪਾਂ ਨਿਸ਼ਾਨ ਲਾ ਲਿਆ ਸੈਂਟਰ ਕਰਕੇ ਤੇ ਇਹਦਾ ਵੀ ਸੈਂਟਰ ਕਰਕੇ ਇੱਥੋਂ ਤੇ ਆਪਾਂ ਗਲਾ ਜੜ ਲੈਣਾ। ਇੱਥੇ ਆਪਾਂ ਪੈਨ ਲਗਾ ਲੈਣਾ ਤੇ ਆਪਾਂ ਜ ਗਲਾ ਜੜ ਕੇ ਇਸ ਤਰੀਕੇ ਕੱਟ ਕੇ ਛੋਟੇ ਛੋਟੇ ਕੱਟ ਲਗਾ ਕੇ ਇਹਨੂੰ ਫੋਲਡ ਕਰ ਲਾਂਗੇ ਤੇ ਇੱਥੇ ਆਪਾਂ ਕੱਚਾ ਟਾਂਕਾ ਲਗਾ ਲੈਣਾ। ਹੁਣ ਆਪਣਾ ਗਲਾ ਤਿਆਰ ਹੋ ਗਿਆ ਤੇ ਹੁਣ ਆਪਾਂ ਇਹਦੇ ਉੱਪਰ ਲਗਾਵਾਂਗੇ ਲੈਸਿਸ ਤੇ ਇੱਥੋਂ ਆਪਾਂ ਸੈਂਟਰ ਕਰਕੇ ਨਿਸ਼ਾਨ ਲਾ ਲਾਂਗੇ ਤੇ ਜਿੰਨੀ ਆਪਾਂ ਲੰਬੀ ਪੱਟੀ ਫੱਟੀ ਬਣਾਉਣੀ ਆ ਉਹ ਉੱਥੋਂ ਤੱਕ ਆਪਾਂ ਲਗਾਵਾਂਗੇ ਇਹਦਾ ਨਿਸ਼ਾਨ। ਆਪਾਂ ਇਹ ਸਾਢੇ ਕੁ ਅੱਠ ਤੱਕ ਨਿਸ਼ਾਨ ਲਾ ਲਿਆ ਤੇ ਇਹ ਆਪਣੀ ਜਿਹੜੀ ਹੈ ਚੌੜੀ ਵਾਲੀ ਇਹਦੇ ਵਿਚਾਲੇ ਸੈਂਟਰ 'ਚ ਰੱਖ ਕੇ ਤੇ ਇਹਦੇ ਦੋਨੇ ਸਾਈਡਾਂ 'ਤੇ ਆਪਾਂ ਸੀਨ ਲਾਉਣੀ ਹੈ। ਤੇ ਹੁਣ ਆਪਾਂ ਇਹਦੇ ਉੱਪਰੋਂ ਰੱਖ ਕੇ ਇਹ ਜਿਗ ਜੈਗ ਵਾਲੀ ਲੈਸ ਜਿਹੜੀ ਹੈ ਉਹ ਆਪਾਂ ਰੱਖ ਕੇ ਇੱਥੇ ਦੀ ਨਾਲ ਨਾਲ ਆਪਾਂ ਜ਼ਿਆਦਾ ਬਿਲਕੁਲ ਖਿੱਚਣੀ ਨਹੀਂ ਗੀ, ਗਲਾਈ ਵਿੱਚ ਵੀ ਉਸੇ ਤਰੀਕੇ ਨਾਲ ਹੀ ਲਗਾਉਣੀ ਹੈ। ਤੇ ਆਪਾਂ ਇਹ ਆਪਾਂ ਜਿਹੜਾ ਗਲਾ ਹੈ ਹਾਰਟ ਬੀਟ ਜੀ ਵਾਲਾ ਪਾਇਆ, ਗੋਲ ਨਹੀਂ ਪਾਇਆ, ਠੀਕ ਹੈ। ਆਪਾਂ ਕੋਈ ਵੀ ਗਲਾ ਪਾ ਸਕਦੇ ਹਾਂ, ਗੋਲ ਵੀ ਪਾ ਸਕਦੇ ਹਾਂ, ਯੂ ਸ਼ੇਪ ਵੀ, ਤੇ ਉਹ ਆਪਾਂ ਆਪਦੀ ਮਨਪਸੰਦ ਦਾ ਪਾ ਸਕਦੇ ਹਾਂ। ਹੁਣ ਆਪਾਂ ਜਿਹੜੀ ਇਹ ਨਾਲ ਨਾਲ ਦੀ ਇਹਦੇ ਲੈਸਸ ਲਗਾਵਾਂਗੇ, ਠੀਕ ਹੈ। ਇੱਕ ਚੌੜੇ ਵਾਲੀ ਲੈਸ ਵਿਚਾਲੇ ਲਗਾ ਲਈ ਸੀ, ਹੁਣ ਆਪਾਂ ਨੇ ਇਹ ਵਾਲੀ ਜਿਹੜੀ ਹੈ ਸਾਈਡ ਦੀ ਦੋਨਾਂ ਸਾਈਡਾਂ ਦੀ ਇੱਦਾਂ ਲਗਾ ਲਾਂਗੇ ਅਤੇ ਇਹ ਆਪਣਾ ਜਿਹੜਾ ਗਲੇ ਦਾ ਡਿਜ਼ਾਈਨ ਬਣੂਗਾ ਇਸ ਤਰੀਕੇ ਨਾਲ ਫੱਟੀ ਬਣ ਜਾਣੀ ਹੈ। ਜਿਵੇਂ ਆਪਾਂ ਵਰਕ ਕਰ ਕੀਤਾ ਹੁੰਦਾ ਨਾ, ਉਸੇ ਤਰੀਕੇ ਨਾਲ ਆਪਣਾ ਇਹ ਰੈਡੀ ਹੋ ਜਾਣਾ ਅਤੇ ਇਹਦੇ ਉੱਪਰ ਆਪਾਂ ਨੂੰ ਕੋਈ ਬਟਨ ਵਗੈਰਾ ਲਾਉਣ ਦੀ ਵੀ ਲੋੜ ਨਹੀਂ ਰਹਿਣੀ, ਠੀਕ ਹੈ ਨਾ। ਆਪਾਂ ਉਸ ਤਰੀਕੇ ਨਾਲ ਹੀ ਇਹਨੂੰ ਰੈਡੀ ਕਰਾਂਗੇ। ਇੱਦਾਂ ਆਪਾਂ ਸਾਰਾ ਤੁਸੀਂ ਬਣ ਕੇ ਲੁੱਕ ਦੇਖਿਓ ਕਿੰਨੀ ਸੋਹਣੀ ਬਣਦੀ ਹੈ। ਅਤੇ ਆਪਾਂ ਇਹ ਬਾਹਾਂ 'ਤੇ ਵੀ ਇਹਦੇ ਡਿਜ਼ਾਈਨ ਬਣਾਵਾਂਗੇ ਲੈਸ ਨਾਲ ਹੀ ਅਤੇ ਬਹੁਤ ਹੀ ਸੋਹਣਾ ਜਿਹਾ ਸੂਟ ਬਣ ਕੇ ਰੈਡੀ ਹੋ ਜਾਣਾ। ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਣੀ ਪਲੀਜ਼। ਜਿਹੜੀਆਂ ਭੈਣਾਂ ਮੇਰੇ ਨਾਲ ਫਸਟ ਟਾਈਮ ਵੀਡੀਓ ਦੇਖ ਰਹੀਆਂ ਅਤੇ ਉਹ ਮੇਰੇ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦੀ ਘੰਟੀ ਨੂੰ ਦਬਾ ਕੇ ਆਲ 'ਤੇ ਕਲਿੱਕ ਕਰ ਲਓ। ਅਤੇ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ। ਅਤੇ ਹੁਣ ਆਪਣਾ ਇਹ ਡਿਜ਼ਾਈਨ ਰੈਡੀ ਹੋ ਗਿਆ, ਇਸ ਤੋਂ ਦੇਖ ਸਕਦੇ। ਅਤੇ ਇਹਦੇ ਨੀਚੇ ਆਪਾਂ ਘੇਰੇ ਦਾ ਨਿਸ਼ਾਨ ਲਾ ਕੇ ਅਤੇ ਹੁਣ ਆਪਾਂ ਇਹ ਪੈਸੇ ਵਾਲੀ ਜਿਹੜੀ ਲੈਸ ਹੈ ਨੀਚੇ ਇਹ ਲਗਾਵਾਂਗੇ, ਠੀਕ ਹੈ। ਇੱਦਾਂ ਆਪਾਂ ਜਿਵੇਂ ਆਪਾਂ ਚਾਕਾਂ 'ਤੇ ਅੰਡਰਗਰਾਊਂਡ ਰੱਖਦੇ ਹਾਂ, ਉਸ ਤਰੀਕੇ ਨਾਲ ਹੀ ਆਪਾਂ ਰੱਖਦੇ ਹਾਂ। ਇਹ ਆਪਾਂ ਥੋੜ੍ਹੀ ਜਿਹੀ ਵਿੱਥ ਛੱਡ ਕੇ ਵੀ ਲਾ ਸਕਦੇ ਹਾਂ ਅਤੇ ਆਪਾਂ ਬਿਲਕੁਲ ਨਾਲ ਨਾਲ ਜਿਹੜੀ ਲੈਸ ਲੱਗੀ ਉਹਦੇ ਨਾਲ ਨਾਲ ਵੀ ਲਗਾ ਸਕਦੇ ਹਾਂ। ਉਹ ਆਪਣੀ ਚੋਇਸ ਹੈ, ਦੋ ਜਿੱਦਾਂ ਮਰਜ਼ੀ ਲਗਾ ਲਓ। ਹੁਣ ਆਪਾਂ ਇੱਦਾਂ ਇਹਨੂੰ ਇੱਥੋਂ ਨਾਲ ਨਾਲ ਥੋੜ੍ਹਾ ਥੋੜ੍ਹਾ ਨਾਲ ਨਾਲ ਕਟਾਮ ਛੱਡ ਕੇ ਅਤੇ ਆਪਾਂ ਅੰਡਰਗਰਾਊਂਡ ਇਹਨੂੰ ਲਗਾ ਲੈਣਾ। ਅਤੇ ਹੁਣ ਆਪਾਂ ਉੱਪਰ ਦੀ ਇੱਕ ਸਿਲਾਈ ਜਿਹੜੀ ਪਹਿਲਾਂ ਲੈਸ ਲੱਗੀ ਹੈ ਉਹਦੇ ਉੱਪਰ ਦੀ ਲਗਾ ਲਾਂਗੇ। ਇਹਦੇ ਨਾਲ ਨਾਲ ਆਪਣੀ ਜਿਹੜੀ ਲੈਸ ਆ ਗਈ ਹੈ, ਠੀਕ ਹੈ ਜੀ। ਆਪਾਂ ਉਹਦੇ ਉੱਪਰ ਹੀ ਸਿਲਾਈ ਲਾ ਕੇ ਇਹਨੂੰ ਨੀਚੇ ਨੀਚੇ ਵਾਲੇ ਪਾਸੇ ਆਪਣੀ ਲੈਸ ਜਿਹੜੀ ਸੈੱਟ ਲੱਗ ਜੂਗੀ, ਠੀਕ ਹੈ ਜੀ। ਅਤੇ ਹੁਣ ਆਪਾਂ ਦੂਜੀ ਸਾਈਡ ਜਿਹੜੀ ਤਰਪਾਈ ਕਰ ਲਾਂਗੇ ਅਤੇ ਆਪਣਾ ਘੇਰੇ ਦਾ ਡਿਜ਼ਾਈਨ ਬਣ ਕੇ ਰੈਡੀ ਹੋ ਗਿਆ। ਅਤੇ ਹੁਣ ਆਪਾਂ ਜਿਹੜੀ ਇਹਦੀ ਬਾਹਾਂ 'ਤੇ ਇਸੇ ਤਰ੍ਹਾਂ ਪਹਿਲਾਂ ਆਪਾਂ ਇਹ ਵਾਲੀ ਲੈਸ ਲਗਾ ਲਾਂਗੇ ਲਟਕਣ ਵਾਲੀ, ਠੀਕ ਹੈ। ਇਹ ਲਟਕਣ ਵਾਲੀ ਲੈਸ ਲਗਾ ਕੇ ਫਿਰ ਆਪਾਂ ਦੂਸਰੀ ਲੈਸ ਲਾ ਕੇ ਬਾਹਾਂ ਰੈਡੀ ਕਰਾਂਗੇ ਦੋਨੇ। ਇਹ ਕੋਈ ਜ਼ਿਆਦਾ ਔਖਾ ਡਿਜ਼ਾਈਨ ਨਹੀਂ, ਬਹੁਤ ਹੀ ਸੌਖਾ ਭੈਣ, ਅਤੇ ਤੁਸੀਂ ਸਾਰਿਆਂ ਨੇ ਜੀ ਜ਼ਰੂਰ ਟਰਾਈ ਕਰਕੇ ਆਪਣੇ ਸੂਟ 'ਤੇ ਖੁਦ ਆਪ ਤਿਆਰ ਕਰਨਾ ਇਹਨੂੰ ਦੇਖ ਕੇ ਵੀਡੀਓ ਨੂੰ। ਅਤੇ ਇਹ ਜਿਹੜੀ ਆਪਾਂ ਇੱਥੇ ਗਲੂ ਵਗੈਰਾ ਗਮ ਜਿਹੜੀ ਇਹ ਲਾ ਲੈਣੀ ਹੈ ਗਲੂ, ਕਿਉਂਕਿ ਆਪਣਾ ਜਿਹੜਾ ਜਿਹਦੇ ਵਿੱਚ ਆਪਣੇ ਲਟਕਣ ਪੈਸੇ ਪਾਏ ਹੋਏ ਹੁੰਦੇ ਆ ਨਾ, ਜਿਵੇਂ ਮੋਤੀ ਵੀ, ਉਹ ਆਪਣੇ ਨਿਕਲ ਜਾਂਦੇ ਨੇ ਅਤੇ ਇਹਦੇ ਨਾਲ ਮੁੜ ਕੇ ਉਹ ਧਾਗਾ ਜਿਹੜਾ ਨਾਲ ਹੀ ਅਟੈਚ ਹੋ ਜਾਂਦਾ ਅਤੇ ਜਾਂ ਆਪਾਂ ਧਾਗੇ ਦੀ ਗੰਢ ਦੇ ਲੈਣੀ ਹੈ, ਠੀਕ ਹੈ। ਅਤੇ ਇਹਦੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਜਗ੍ਹਾ ਛੱਡ ਕੇ ਅਤੇ ਇੱਥੇ ਆਪਾਂ ਇਹਦੀ ਲੈਸ ਲਾਵਾਂਗੇ, ਠੀਕ ਹੈ ਨਾ। ਅਤੇ ਬਾਹਾਂ 'ਤੇ ਆਪਾਂ ਇੱਦਾਂ ਨਾਲ ਨਾਲ ਰੱਖ ਕੇ ਲਾ ਲਈ ਹੈ, ਥੋੜ੍ਹਾ ਜਿਹਾ ਆਪਾਂ ਨੇ ਜਗ੍ਹਾ ਛੱਡ ਲਈ ਹੈ ਮੂਹਰਲੀ ਸਾਈਡ ਕੱਪੜਾ।
ਠੀਕ ਹੈ। ਇਹ ਜਿਹੜਾ ਆਪਣਾ ਇੱਧਰ ਵੀ ਧਾਗਾ, ਇਹਨੂੰ ਆਪਾਂ ਗੰਢ ਦੇ ਲਾਂਗੇ। ਜਾਂ ਹੁਣ ਆਪਣਾ ਇੱਧਰ ਦੇਖ ਸਕਦੇ ਹਾਂ, ਗਲਾ ਬਣ ਕੇ ਰੈਡੀ ਹੋ ਗਿਆ ਤੇ ਬਾਹਾਂ 'ਤੇ ਵੀ ਆਪਾਂ ਇਸ ਤਰੀਕੇ ਨਾਲ ਲੈਸ ਲਗਾ ਕੇ ਬਾਹਾਂ ਵੀ ਰੈਡੀ ਕਰ ਲਈਆਂ। ਆਪਾਂ ਥੋੜ੍ਹੀ ਜਿਹੀ ਖੁੱਲ੍ਹੇ ਵਾਲੀ ਬਾਂਹ ਬਣਾਈ ਹੈ ਮੂਹਰੇ ਤੋਂ ਤੇ ਇਹ ਆਪਣਾ ਗਲਾ ਰੈਡੀ ਹੋ ਗਿਆ। ਇਹਦੇ ਉੱਪਰ ਬਟਨ ਲਗਾਉਣ ਦੀ ਵੀ ਲੋੜ ਨਹੀਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਤੁਹਾਨੂੰ ਇਹ ਡਿਜ਼ਾਈਨ ਕਿਸ ਤਰੀਕੇ ਕਿਸ ਤਰ੍ਹਾਂ ਲੱਗਾ, ਠੀਕ ਹੈ। ਤੇ ਤੁਸੀਂ ਇੱਕ ਵਾਰੀ ਬਣਾਉਣ ਦੀ ਟਰਾਈ ਵੀ ਜ਼ਰੂਰ ਕਰਨੀ। ਤੇ ਪਲੀਜ਼ ਦੁਬਾਰਾ ਫਿਰ ਮੈਂ ਕਹਿ ਰਹੀ ਹਾਂ ਕਿ ਜਿਹੜੀਆਂ ਵੀ ਨਵੀਆਂ ਭੈਣਾਂ ਮੇਰੇ ਨਾਲ ਅੱਜ ਜੁੜੀਆਂ ਮੇਰੇ ਚੈਨਲ 'ਤੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰੇ ਚੈਨਲ 'ਤੇ। ਇੱਦਾਂ ਦੇ ਤੁਹਾਨੂੰ ਹੋਰ ਵੀ ਵੱਖ ਵੱਖ ਡਿਜ਼ਾਈਨ ਆਪਾਂ ਬਣਾ ਕੇ ਤੇ ਪਾਇਆ ਕਰਾਂਗੇ। ਤੇ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।